Surjit Singh Sidhu. ਇੱਕ ਵੇਰੇ ਦੀ ਸਾਧ ਸੰਗਤ ਤੁਹਾਨੂੰ ਗੱਲ ਸੁਣਾਉਂਦੇ ਆ। ਮੇਰਾ ਦਾਦਾ ਦੁੱਲਾ ਸਿੰਘ, ਦੂਜਾ ਬਾਬਾ ਮੇਰਾ ਘੁੱਲਾ ਸਿੰਘ ਤੇ ਤੀਜਾ ਮੇਰਾ ਬਾਬਾ ਭਾਨ ਸਿੰਘ। ਦੋ ਫੌਜ ਦੇ ਵਿੱਚ ਭਰਤੀ ਹੋ ਗਏ, ਭਾਨ ਸਿੰਘ ਤੇ ਦੁੱਲਾ ਸਿੰਘ। ਜਿਹੜਾ ਮੇਰਾ ਬਾਬਾ ਘੁੱਲਾ ਸਿੰਘ ਸੀ, ਉਹ ਪਿੰਡ ਰਹਿੰਦਾ ਹੁੰਦਾ ਸੀ। ਉਦੋਂ ਪਹਿਲੀਆਂ 'ਚ ਪਸ਼ੂ ਪਸ਼ੂ ਬਹੁਤ ਰੱਖਦੇ ਹੁੰਦੇ ਸੀ, ਖੇਤ ਹੀ ਰਹਿੰਦੇ ਹੁੰਦੇ ਸੀ ਤੇ ਗਾਈਆਂ ਮੱਝਾਂ ਦਾ ਸਾਡੇ ਬਾਬੇ ਨੇ ਰੱਖਣੀਆਂ ਤੇ ਦੁੱਧ ਘਿਓ ਘਰੇ ਬਹੁਤ ਹੁੰਦਾ ਸੀ। ਜਦੋਂ ਫੌਜ ਦੇ ਵਿੱਚ ਭਰਤੀ ਕਰਤਾ, ਉੱਨੀ ਕੁ ਸਾਲ ਦੀ ਉਮਰ ਦਾ ਮੇਰਾ ਦਾਦਾ ਦੁੱਲਾ ਸਿੰਘ ਫੌਜ ਵਿੱਚ ਗਿਆ। ਫੌਜ ਵਿੱਚ ਜਾ ਕੇ ਤੇ ਜਦੋਂ ਉਹਨੇ ਰੰਗੂਟੀ ਕਰੀ ਤੇ ਦੋ ਸਾਲ ਬਾਅਦ ਉਹ ਆਇਆ ਸੀ ਵਾਪਸ ਛੁੱਟੀ ਮਿਲਣ, ਤੇ ਬਾਬਾ ਘੁੱਲਾ ਸਿੰਘ ਨੇ ਕਿਸੇ ਦੇ ਕੋਲੇ ਦੇਸੀ ਘਿਓ ਦਾ ਪੀਪਾ ਘੱਲਤਾ ਉਹਨੂੰ ਵੀ ਆਹ ਲੈ ਜਾਓ ਸਾਡਾ। ਉਦੋਂ ਜਾਂਦਾ ਸੀ ਫੌਜ ਦੇ ਵਿੱਚ ਸਾਧ ਸੰਗਤ, ਆਪ ਵੀ ਲੈ ਜਾਂਦੇ ਸੀ, ਜੇ ਕੋਈ ਪਿੰਡੋਂ ਜਾਂਦਾ ਸੀ, ਨੇੜਿਓਂ ਜਾਂਦਾ ਸੀ, ਉਹ ਲੈ ਵੀ ਜਾਂਦਾ ਸੀ। ਇਸ ਤਰ੍ਹਾਂ ਬਾਬਾ ਦੁੱਲਾ ਸਿੰਘ ਦੇ ਕੋਲੇ ਘਿਓ ਦਾ ਪੀਪਾ ਪਹੁੰਚ ਗਿਆ। ਚਲੋ ਉਹਨੇ ਆਪਦਾ ਉਹ ਦਾ ਪਾ ਕੇ ਚਾਹੇ ਦੁੱਧ 'ਚ ਪਾ ਕੇ ਉਹ ਪੀਂਦਾ ਰਿਹਾ, ਜਿਹਦੇ ਨਾਲ ਉਹਦੀ ਸਿਹਤ ਬਹੁਤ ਸੋਹਣੀ ਹੋ ਗਈ, ਬਹੁਤ ਸੋਹਣੀ, ਪੂਰਾ ਭਾਰਾ ਹੋ ਗਿਆ ਫੁੱਲ, ਛੇ ਫੁੱਟ ਕੱਦ, ਪੂਰਾ ਜਵਾਨ। ਉਹ ਭਾਈ ਜਦੋਂ ਮਤਲਬ ਦੋ ਸਾਲਾਂ ਬਾਅਦ ਦੇ ਵਿੱਚ ਨਾ ਜਿੱਤਵਾਲ ਉਤਰਦੇ ਹੁੰਦੇ ਸੀ। ਜਿੱਤਵਾਲ ਜਾਂ ਤਾਂ ਤੁਰ ਕੇ ਲੈ ਕੇ ਆਉਣਾ ਉਦੋਂ, ਜੇ ਕਿਸੇ ਵੇਲੇ ਗੱਡਾ ਜਾਂ ਘੋੜੀ ਆ ਉਹਦੇ ਤੇ ਲੈ ਕੇ ਆਉਣਾ। ਬਾਬਾ ਮੇਰਾ ਤੁਰ ਕੇ ਗਿਆ ਘੁੱਲਾ ਸਿੰਘ ਵੀ ਅੱਜ ਦੁੱਲਾ ਸਿੰਘ ਨੇ ਆਉਣਾ, ਮੈਂ ਉਹਨੂੰ ਲੈ ਕੇ ਆਵਾਂ ਫੌਜ ਚੋਂ। ਜਦੋਂ ਉਹ ਜਿੱਤਵਾਲ ਉਤਰਿਆ ਤੇ ਬਾਬਾ ਘੁੱਲਾ ਸਿੰਘ ਵੀ ਜਿੱਤਵਾਲ ਪਹੁੰਚ ਗਿਆ। ਉੱਥੇ ਹੁਣ ਬਾਬਾ ਦੁੱਲਾ ਸਿੰਘ ਪਹਿਲਾਂ ਉਤਰਿਆ ਆ, ਇਹ ਜਾਣੀ ਜਾ ਕੇ ਤੇ ਉੱਥੇ ਦੇਖਦਾ ਫਿਰਦਾ ਵੀ ਕਿਤੇ ਸਾਡਾ ਯਾਰ ਮੇਰਾ ਭਰਾ ਨੇ ਇੱਥੇ ਉਤਰਨਾ, ਤੇ ਉਹ ਉਤਰਿਆ ਵਾ ਸੀ, ਉਹਨੇ ਸਿਆਣ ਲਿਆ ਸੀ ਮੇਰਾ ਭਰਾ ਘੁੱਲਾ ਸਿੰਘ ਆ ਗਿਆ। ਇਹਨੇ ਨਹੀਂ ਉਹਨੂੰ ਸਿਆਣਿਆ ਕਿਉਂਕਿ ਨਰੋਆ ਬਹੁਤ ਹੋ ਗਿਆ, ਕਾਠ ਬਹੁਤ ਹੋ ਗਿਆ। ਉਹ ਗੇੜਾ ਦੇਵੇ ਉਧਰੋਂ ਇੱਧਰ ਨੂੰ ਮੁੜਿਆ ਵੀ ਉਧਰ ਜਾਣ ਕੇ ਵੀ ਇਹ ਮੈਨੂੰ ਸਿਆਣ ਲਵੇ। ਜਦੋਂ ਉਹਨੇ ਦੇਖਿਆ ਤੇ ਘੁੱਲਾ ਸਿੰਘ ਬਾਬਾ ਬੈਠਾ, ਉਹ ਕਹਿੰਦਾ ਭਰਾ ਕਿਹਨੂੰ ਉਡੀਕਦਾ?
ਜਦੋਂ ਦੇਖਿਆ ਤੇ ਬੋਲ ਬੋਲਿਆ, ਹੋ ਹੋ ਹੋ, ਕਹਿੰਦਾ ਤੈਨੂੰ ਹੀ ਉਡੀਕਦਾ, ਆ ਜਾ। ਕਹਿੰਦਾ ਤੂੰ ਤਾਂ ਬਹੁਤ ਚਿਰ ਦਾ ਮੇਰੇ ਕੋਲ ਦੀ ਲੰਘੀ ਜਾਂਦਾ ਯਾਰ, ਮੈਂ ਤੈਨੂੰ ਸਿਆਣਿਆ ਹੀ ਨਹੀਂ। ਬਾਬਾ ਦੁੱਲਾ ਸਿੰਘ ਕਹਿੰਦਾ ਮੈਂ ਤਾਂ ਤੈਨੂੰ ਸਿਆਣ ਲਿਆ ਸੀ ਵੀ ਮੇਰਾ ਭਰਾ ਆਇਆ ਮੈਨੂੰ ਲੈਣ, ਤੇ ਤੂੰ ਮੈਨੂੰ ਨਹੀਂ ਸਿਆਣਿਆ, ਕਿਉਂਕਿ ਕਹਿੰਦਾ ਵੀ ਤੂੰ ਸਿਹਤ ਯਾਰ ਤੇਰੀ ਬਹੁਤ ਤਕੜੀ ਹੋ ਗਈ ਅੱਗੇ ਨਾਲੋਂ ਤਾਂ, ਤੂੰ ਕੱਦ ਬਹੁਤ ਕਰ ਗਿਆ। ਬਾਕੀ ਫੌਜ ਦੇ ਵਿੱਚ ਉਹ ਰਖ ਮਤਲਬ ਸੇਵਾ ਬਹੁਤ ਕਰਦੇ ਆ ਫੌਜ ਵਾਲੇ, ਤੇ ਵਾਹੁੰਦੇ ਵੀ ਕਸਾਈਆਂ ਵਾਂਗੂ ਆ ਤੇ ਸਾਂਭਦੇ ਵੀ ਜਵਾਈਆਂ ਵਾਂਗੂ ਆ। ਇਸ ਤਰ੍ਹਾਂ ਕਰਕੇ ਉਹ ਬਹੁਤ ਨਰੋਆ ਹੋ ਗਿਆ। ਜਦੋਂ ਤੇ ਭਾਈ ਆ ਕੇ ਘਰੇ, ਚੱਲ ਘਰੇ ਆ ਕੇ ਦੋ ਮਹੀਨਿਆਂ ਦੀ ਯਾਨੀ ਛੁੱਟੀ ਆਇਆ ਸੀ ਬਾਬਾ। ਉਹ ਉਸ ਟਾਈਮ ਫਿਰ ਦੱਸਦੇ ਵੀ ਮੇਰਾ ਬਾਬਾ ਦੱਸਦਾ ਹੁੰਦਾ ਸੀ, ਫਿਰ ਖੂਹ ਲਾਇਆ ਤੇ ਭਾਨ ਸਿੰਘ ਸੀ ਉਹ ਵੀ ਛੁੱਟੀ ਆ ਗਿਆ, ਇਕੱਠੇ ਹੋ ਗਏ ਇਹ ਤਿੰਨੇ। ਤੇ ਜਿਹੜੇ ਮੇਰੇ ਬਾਪੂ ਹੁਣੀ ਸੀ ਛੋਟੇ ਸੀ, ਤੇ ਇਹਨਾਂ ਨੇ ਫਿਰ ਖੂਹ ਲਾਇਆ ਸਾਡੇ ਖੇਤ। ਉਦੋਂ ਖੂਹ ਲਾਉਂਦੇ ਤਾਂ ਖੂਹ ਬੜਾ ਅਜਬ ਦੀ ਗੱਲ ਹੁੰਦੀ ਸੀ, ਜਿਹੜੇ ਖੂਹ ਖੇਤ ਦੇ ਵਿੱਚ ਖੂਹ ਲਵਾ ਲੈਣਾ ਉਹਨੂੰ ਤਕੜਾ ਸਮਝਦੇ ਸੀ ਵੀ ਬਹੁਤ ਤਕੜਾ ਬੰਦਾ ਹੈ, ਇਹਦੇ ਕੋਲੇ ਪੈਸੇ ਹੈਗੇ, ਇਹਨੇ ਖੂਹ ਲਵਾ ਲਿਆ। ਕਿਉਂਕਿ ਬਾਬਾ ਫੌਜ ਦੋ ਸਾਡੇ ਫੌਜ 'ਚ ਹੋ ਗਏ, ਜਿਹੜੇ ਕੁਛ ਪੈਸੇ ਆਉਣ ਲੱਗ ਗਏ ਉਹਨਾਂ ਦੇ ਨਾਲ ਸਾਡੇ ਅਸੀਂ ਬਾਈ ਖੂਹ ਖਾ ਲਵਾਇਆ। ਵਧੀਆ ਘਰ ਦਾ ਹਾਲ ਚਾਲ ਵਧੀਆ ਚੱਲੀ ਗਿਆ। ਤੇ ਉਹ ਖੂਹ ਦੇ ਉੱਤੇ ਫਿਰ ਇਹਨਾਂ ਤਿੰਨਾਂ ਭਰਾਵਾਂ ਨੇ ਪੌਣੀ ਬੰਨ੍ਹ ਲਈ ਤੇ ਕੱਲੇ ਕੱਲੇ ਟੋਕਰਾ ਖਿੱਚਦੇ ਰਹੇ ਆ, ਕੱਲੇ ਕੱਲੇ, ਇੰਨਾ ਜ਼ੋਰ ਸੀ। ਮੇਰਾ ਘੁੱਲਾ ਸਾਹਿਬ ਬਾਬਾ ਦੱਸਦਾ ਹੁੰਦਾ ਵੀ ਦੁੱਲਾ ਸਿੰਘ ਨੇ ਟੋਕਰੀ ਫੁੱਲ ਭਰਾ ਕੇ ਖਿੱਚਣੀ ਤੇ ਜ਼ੋਰ ਲੱਗ ਗਿਆ ਸੀ ਸਰੀਰ ਦਾ ਉਹਦਾ। ਜਦੋਂ ਬੰਦਾ ਵੱਧ ਤੋਂ ਵੱਧ ਜ਼ੋਰ ਲਾ ਦੇਵੇ ਨਾ ਤੇ ਜ਼ੋਰ ਲੱਗ ਜਾਂਦਾ ਸਰੀਰ ਦੇ ਵਿੱਚ, ਦਰਦਾਂ ਹੋਣ ਲੱਗ ਜਾਂਦੀਆਂ। ਤੇ ਉਹ ਕਹਿੰਦਾ ਉਦੋਂ ਨਾ ਪਹਿਲਾਂ, ਹੁਣ ਤਾਂ ਵੇਟ ਵੂਟ ਆਪਾਂ ਚੱਕਣ ਲੱਗ ਗਏ ਜਾਂ ਜਿੰਮ 'ਚ ਜਾਂਦੇ, ਉਦੋਂ ਜਿੰਮਾਂ ਜੁੰਮਾਂ 'ਚ ਨਹੀਂ ਸੀ ਜਾਂਦੇ। ਘਰੇ ਸਾਡੇ ਨਾ ਮੂੰਗਲੀਆਂ ਅੱਜ ਵੀ ਪਈਆਂ, ਜਿਹੜੀਆਂ ਮੂੰਗਲੀਆਂ ਇੱਕ ਚਾਲੀ ਚਾਲੀ ਕਿੱਲੋ ਦੀ, ਇੱਕ ਪੰਤਾਲੀ ਪੰਤਾਲੀ ਕਿੱਲੋ ਦੀਆਂ, ਦੋ ਮੂੰਗਲੀਆਂ, ਜਿਨ੍ਹਾਂ ਨੂੰ ਦੋਹਾਂ ਹੱਥਾਂ 'ਚ ਲੈ ਕੇ ਤੇ ਐਂ ਘਕਾਉਂਦੇ, ਕਹਿੰਦੇ ਸ਼ੂਕਾਂ ਪੈਂਦੀਆਂ ਹੁੰਦੀਆਂ ਸੀ ਮੂੰਗਲੀਆਂ। ਤੂੰ ਲਾ ਲਓ ਹਿਸਾਬ ਵੀ ਦੋ ਮੂੰਗਲੀਆਂ ਚਾਲੀ ਚਾਲੀ ਕਿੱਲੋ ਦੀਆਂ ਘਕਾਉਣੀਆਂ ਤੇ ਮੁਦਕਰ ਚੱਕਦੇ ਹੁੰਦੇ। ਕਹਿੰਦੇ ਮੁਦਕਰ ਵੀ ਨਹੀਂ ਸੀ ਛੱਡਦਾ ਬਾਬਾ ਸਾਡਾ, ਮੁਦਕਰ ਵੀ ਚੱਕ ਦਿੰਦਾ ਸੀ ਤੇ ਮੂੰਗਲੀਆਂ ਵੀ ਫੇਰਦਾ ਸੀ। ਤੇ ਜਿਹੜੀ ਮੂੰਗਲੀ ਅੱਜ ਅਸੀਂ ਇੱਕ ਪੰਤਾਲੀ ਕਿਲੋ ਦੇ ਬੰਦਾ ਚੱਕ ਕੇ ਮੋਢਿਆਂ ਤੇ ਨਹੀਂ ਰੱਖ ਸਕਦਾ, ਜਿਹੜਾ ਉਹ ਘੁਮਾਉਂਦਾ ਸੀ, ਇੰਨੀ ਪਾਵਰ ਸੀ ਸਾਡੇ ਬਾਬੇ ਦੇ ਵਿੱਚ ਬਹੁਤ। ਕਿਉਂਕਿ ਹੋਰ ਵੀ ਬਜ਼ੁਰਗਾਂ ਦੇ ਉਹ ਤਾਂ ਬਜ਼ੁਰਗ ਸਾਰੇ ਹੀ ਤਕੜੇ ਸੀ ਉਦੋਂ, ਪਰ ਜਿਹੜਾ ਕੋਈ ਬੰਦਾ ਸਾਂਭ ਲੈਂਦਾ ਨਾ ਆਪਦੇ ਸਰੀਰ ਨੂੰ, ਤੇ ਉਦੋਂ ਬਜ਼ੁਰਗਾਂ ਦੇਖਣ ਵਾਲੀਆਂ ਜਾਨਾਂ ਹੁੰਦੀਆਂ। ਹਰੇਕ ਛੇ ਫੁੱਟ ਤੋਂ ਘੱਟ, ਸਾਢੇ ਛੇ ਫੁੱਟ ਤੋਂ ਘੱਟ ਕਿਸੇ ਬਜ਼ੁਰਗ ਦਾ ਕੱਦ ਹੀ ਨਹੀਂ ਸੀ ਹੁੰਦਾ। ਤੇ ਕਿਉਂਕਿ ਸਰੀਰ ਨੂੰ ਆਪਦੇ ਨੂੰ ਹਰੇਕ ਬੰਦਾ ਬਹੁਤ ਗੌਰ ਨਾਲ ਪਾਲਦਾ ਹੁੰਦਾ ਸੀ। ਛੁੱਟੀ ਹੋਣਾ, ਚਾਦਰਾ ਬੰਨ੍ਹਣਾ ਨਾ ਦੱਸਦੇ ਬਾਬੇ ਨੇ, ਤੁਰਨਾ ਸੱਥ ਦੇ ਵਿੱਚ ਦੀ, ਤੇ ਜਮਾਂਦਾਰ ਦੁੱਲਾ ਸਿੰਘ ਦੁੱਲਾ, ਉਦੋਂ ਜਿਹੜੀ ਜਮਾਂਦਾਰੀ ਹੁੰਦੀ ਸੂਬੇਦਾਰ ਨੂੰ, ਜਿਹੜਾ ਅੱਜ ਦਾ ਸੂਬੇਦਾਰ ਹੈ ਨਾ, ਉਦੋਂ ਨੂੰ ਉਹ ਜਮਾਂਦਾਰ ਨੂੰ ਕਹਿੰਦੇ ਹੁੰਦੇ ਸੀ, ਜਮਾਂਦਾਰ ਦੁੱਲਾ ਸਿੰਘ ਆਇਆ, ਜਮਾਂਦਾਰ ਦੁੱਲਾ ਸਿੰਘ ਆਇਆ। ਜੇ ਕਿਸੇ ਨੇ ਲੜ ਜਾਏ ਤੇ ਵੀ ਕਹਿਣਾ ਮੇਰੇ ਬਾਬੇ ਨੇ ਸਮਝੌਤਾ ਕਰਾਉਣਾ। ਇਸ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਇੱਕ ਦੂਜੇ ਨੂੰ ਵੱਡੇ ਨੂੰ ਮੰਨਦੇ ਹੁੰਦੇ ਸੀਗੇ ਵੀ ਇਹ ਵੱਡਾ ਹੈ।
ਜਿਵੇਂ ਹਰੀ ਇਹਨਾਂ ਦਾ ਸਾਡੇ ਗੇਜੀ ਕਾ ਬਜ਼ੁਰਗ ਹੁੰਦਾ ਸੀਗਾ, ਗੁਰਬਖਸ਼ ਬਖਸ਼ੀ ਜਿਹਨੂੰ ਕਹਿੰਦੇ ਸੀ, ਉਹ ਵੀ ਲੋਕਾਂ ਦੇ ਰਾਜੀਨਾਮੇ ਬਹੁਤ ਕਰਾਉਂਦਾ ਸੀ, ਕਿਉਂਕਿ ਉਹ ਵੀ ਕੱਦ ਕਾਠ ਤੇ ਨਰੋਆ ਬਹੁਤ ਸੀਗਾ। ਇਸ ਤਰ੍ਹਾਂ ਜਿਹੜਾ ਬੰਦਾ ਭਾਰਾ ਤੇ ਨਰੋਆ, ਉਹਦਾ ਲੋਕ ਉੱਦਾਂ ਹੀ ਸਤਿਕਾਰ ਕਰਦੇ ਆ ਵੀ ਇਹਦਾ ਸਰੀਰ ਆਪਦਾ ਸਾਂਭਿਆ ਹੋਇਆ। ਖੇਤ ਦੇ ਵਿੱਚ ਹਲਟ ਲਾਇਆ, ਫਿਰ ਬਾਬਾ ਸਾਡਾ ਦੱਸਦਾ ਹੁੰਦਾ, ਕਹਿੰਦਾ ਹਲਟ ਲਾਇਆ, ਹਲਟ ਲਾ ਕੇ ਨਾ ਫਿਰ ਬਲਦਾਂ ਦੇ ਨਾਲ ਤੇ ਉਹਨੂੰ ਬੋਤੇ ਦੇ ਨਾਲ ਕੀ ਉਹ ਕਰਦੇ ਵੀ ਅੱਜ ਤਾਂ ਆਪਾਂ ਵੱਡਾ ਲਾ ਦਿੰਦੇ ਹਾਂ ਟਰੈਕਟਰ ਤੇ ਮੋਟਰ ਵੱਡੀ ਪਾ ਕੇ ਤੇ ਜਨਰੇਟਰ ਨਾਲ ਲਾ ਦਿੰਦੇ ਹਾਂ। ਉਦੋਂ ਫਿਰ ਚੰਗੇ ਬਲਦ ਲਾਉਂਦੇ ਹੁੰਦੇ ਸੀ ਖੂਹ ਤੇ, ਉਹ ਉਹ ਪੱਤਣ ਬਣਾਉਂਦਾ ਹੁੰਦਾ ਸੀ। ਫਿਰ ਬਾਬਾ ਕਹਿੰਦਾ ਅਸੀਂ ਬਦਲ ਬਦਲ ਬੋਤਾ ਕਿਤੇ ਬਲਦ ਕਿਤੇ ਬੋਤਾ ਕਿਤੇ ਦਿਨ ਰਾਤ ਚਲਾਇਆ ਖੂਹ ਤੇ ਬੋਰ ਬਣਾ ਤਾ ਤੇ ਛੋਟੇ ਛੋਟੇ ਕਿਆਰੇ ਪਾ ਕੇ ਅਸੀਂ ਰੌਣੀ ਕਰਤੀ। ਰੌਣੀ ਕਰਕੇ ਤੇ ਖੂਹ ਦੇ ਨਾਲ ਬਹੁਤ ਫਸਲ ਹੋਈ, ਫਿਰ ਕਣਕ ਕੁਣਕ ਚੰਗੀ ਹੋ ਜਾਂਦੀ ਸੀ, ਮੱਕੀ ਚੰਗੀ ਹੋ ਜਾਂਦੀ ਸੀ। ਇਸ ਤਰ੍ਹਾਂ ਜਿਹੜੇ ਉਦੋਂ ਕਹਿੰਦਾ ਜਿਹੜੀਆਂ ਪੈਲੀਆਂ ਬਹੁਤੀਆਂ ਤਾਂ ਬਰਾਨ ਹੀ ਪਈਆਂ ਹੁੰਦੀਆਂ ਸਾਰਾ ਕਾਹ ਕਾਨੇ ਹੁੰਦੇ ਸੀ। ਇੱਥੇ ਚੰਦੂ ਵਾਲਾ ਖੇਤ ਸਾਰਾ ਕਾਹ ਕਾਨਿਆਂ ਦਾ ਹੁੰਦਾ ਸੀ। ਪਰ ਇਹ ਆ ਇਹਦਾ ਮਹਿੰਦਰ ਕਾ ਡਰਾਈਵਰ ਕਾ ਖੇਤ ਉਰੇ ਗਿਆਰ੍ਹਵੀਂ ਵਾਲਿਆਂ ਦੇ ਨਾਲ ਇਹ ਵੀ ਸਾਰੇ ਕਾਹ ਬੂਝੇ ਹੀ ਪਏ ਹੁੰਦੇ ਸੀ। ਇੱਥੇ ਵੀ ਇਹ- ਇਹਦੇ 'ਚ ਅਸੀਂ ਹੀ ਬਣਾਏ ਆ ਉਹ ਪੈਲੀ। ਤੇ ਚੇਤ ਅਮਰੀਕਾ ਕੋਲ ਫੋਰ ਟਰੈਕਟਰ ਸੀ, ਉਹਦੇ ਨਾਲ ਅਸੀਂ ਕਰਾਹ ਕਰੂ ਲਵਾ ਕੇ ਪੈਲੀ ਬਣਾਈ, ਫਿਰ ਅਸੀਂ ਆਸ਼ਾ ਟਰੈਕਟਰ ਲੈ ਲਿਆ ਸੀ। ਇਸ ਤਰ੍ਹਾਂ ਕਰਕੇ ਅਸੀਂ ਇਹ ਪੈਲੀ ਫਿਰ ਵਾਹੀ ਵੀ ਬਹੁਤ ਚਿਰ, ਵੀਹ ਪੱਚੀ ਸਾਲ ਅਸੀਂ ਇਹ ਪੈਲੀ ਵਾਹੀ ਸੀਤੇ ਹੋਣਾਂ ਵਾਲੀ। ਤੇ ਐ ਸਾਹ ਸਾਰੇ ਜਿਹੜੇ ਪੁਰਾਣੇ ਬਜ਼ੁਰਗ ਸੀ ਤੇ ਐ ਫੌਜ ਦੇ ਵਿੱਚ ਫਿਰ ਉਹਨੇ ਜਦੋਂ ਸਰੇ ਬਣਾਇਆ ਤੇ ਬਾਬੇ ਜੀ ਨੇ ਸਿਆਣਿਆ ਨਹੀਂ ਸੀ, ਆ ਕੇ ਦੱਸਦਾ ਸੀ ਬਾਬਾ ਸਾਡਾ, ਕਹਿੰਦਾ ਵੀ ਮੈਂ ਸਿਆਣਿਆ ਨਹੀਂ ਵੀ ਇੰਨਾ ਨਰੋਆ ਹੋ ਕੇ ਆਇਆ ਸੀ। ਤੇ ਅਫਸਰ ਵੀ ਇਹਦੀ ਇੰਨੀ ਮੰਨਦੇ ਸੀ, ਦੱਸਦੇ ਵੀ ਜਿਵੇਂ ਕਹਿੰਦੇ ਸੀ ਉਵੇਂ ਹੀ। ਉਦੋਂ ਨਾ ਜਮਾਂਦਾਰਾਂ ਸੂਬੇਦਾਰ ਜਾਂ ਜਮਾਂਦਾਰ ਨੂੰ ਪੈਲੀ ਮਿਲਦੀ ਹੁੰਦੀ ਸੀ ਇੱਕ ਮੁਰੱਬਾ ਜਾਂ ਦੋ ਮੁਰੱਬੇ। ਜਿਹੜੇ ਉਹਦਾ ਕਰਤਾਰ ਕਾ ਬਜ਼ੁਰਗ ਸੀਗਾ, ਇਹਨੇ ਤਾਂ ਜਮਾਂਦਾਰੀ ਤੇ ਪੈਲੀ ਲੈ ਲਈ, ਇਹਨੂੰ ਤਾਂ ਮੁਰੱਬਾ ਪੈਲੀ ਦਾ ਮਿਲ ਗਿਆ। ਸਾਡਾ ਬਜ਼ੁਰਗ ਕਹਿੰਦਾ ਵੀ ਮੈਂ ਤਾਂ ਦੋ ਤਿੰਨ ਮੁਰੱਬੇ ਲੈਣੇ, ਮੈਂ ਤਾਂ ਗਾਂਹ ਨੌਕਰੀ ਹੋਰ ਕਰਨੀ ਹੈ। ਇਹਨੇ ਜਦੋਂ ਨੌਕਰੀ ਹੋਰ ਕਰ ਲਈ, ਫਿਰ ਇਹਦੀ ਜਿਹੜੀ ਪਲਟਣ ਸੀ, ਜਿਹੜੀ ਇਹਦੇ ਥੱਲੇ ਫੌਜ ਸੀਗੀ, ਉਹਨਾਂ ਦੇ ਵਿੱਚੋਂ ਕਤਲ ਹੋ ਗਿਆ ਕਿਸੇ ਤੋਂ। ਉਹ ਕਤਲ ਹੁਣ ਇਹਦੀ ਪਲਟਣ ਤੋਂ ਹੋਇਆ ਸੀ, ਉਹ ਬਾਬੇ ਦੇ ਸਿਰ ਪੈਂਦਾ ਸੀ, ਕਹਿੰਦੇ ਵੀ ਤੇਰੀ ਪਲਟਣ ਤੋਂ ਤੂੰ ਗੌਰ ਕਿਉਂ ਨਾ ਰੱਖੀ। ਫਿਰ ਇਹਨੂੰ ਅਫਸਰ ਨੇ ਕਹਿਤਾ ਸੀ ਵੀ ਦੁੱਲਾ ਸਿੰਘ ਤੂੰ ਇਉਂ ਕਰ, ਹੁਣ ਇੱਥੋਂ ਚਲਿਆ ਜਾ ਪੈਨਸ਼ਨ ਲੈ ਕੇ ਭੱਜ ਜਾ, ਤੇਰੀ ਪੈਨਸ਼ਨ ਵੀ ਰੁਕ ਜੂ, ਜੇ ਤੇਰੇ ਤੇ ਕੇਸ ਪੈ ਗਿਆ ਤੇ ਮੈਂ ਤੈਨੂੰ ਤਰੀਕ ਪਿਛਲੀ ਪਾ ਦਿੰਦਾ ਤੇ ਤੂੰ ਨਿਕਲ ਜਾ, ਤੂੰ ਸਾਡਾ ਬਹੁਤ ਸਾਡਾ ਸਤਿਕਾਰ ਕਰਿਆ, ਇਮਾਨਦਾਰੀ ਨਾਲ ਸਾਡੇ ਇੱਥੇ ਫੌਜ ਦੇ ਵਿੱਚ ਕੰਮ ਕਰਿਆ ਤੇ ਤੈਨੂੰ ਮੈਂ ਇੰਨੀ ਤੇਰੀ ਇਹ ਬਹਾਦਰੀ ਦਾ ਮੈਂ ਤੈਨੂੰ ਆਹ ਕਾਰਨਾਮਾ ਕਰ ਦੇਣਾ, ਪਿਛਲੀਆਂ ਤਰੀਕਾਂ 'ਚ ਤੈਨੂੰ ਛੁੱਟੀ ਦੇ ਦਿੰਦਾ ਤੇ ਤੂੰ ਚਲਿਆ ਜਾ। ਫਿਰ ਬਾਬਾ ਸਾਡਾ ਪਿੰਡ ਆ ਗਿਆ। ਪਿੰਡ ਆ ਕੇ ਵੀ ਚਲੋ ਇਹਨਾਂ ਨੇ ਖੇਤੀ ਦਾ ਕੰਮ ਕਰਿਆ। ਫਿਰ ਦਾ ਜਿਹੜਾ ਉਹ ਹਲਟ ਲਾਇਆ ਸੀ ਨਾ, ਜਿਹੜਾ ਖੂਹ ਲਾਇਆ ਸੀ, ਉਹਦੇ 'ਚ ਦਰਦ ਹੋਣ ਲੱਗ ਗਿਆ ਸੀ ਬਾਬੇ ਦੇ। ਫਿਰ ਉਹ ਦਰਦ ਦੇ ਨਾਲ ਹੀ ਸੁਰਗਵਾਸ ਹੋਇਆ ਸੀ, ਕਿਉਂਕਿ ਜ਼ੋਰ ਬਿਤੋਂ ਬਾਹਲਾ ਲਾਉਣਾ ਵੀ ਬਹੁਤ ਮਾੜਾ ਹੁੰਦਾ। ਇਸ ਤਰ੍ਹਾਂ ਸੀ ਸਾਡੇ ਬਜ਼ੁਰਗਾਂ ਦੀਆਂ ਗੱਲਾਂ।